ਚਾਹੇ ਸਾਡੀ ਇੱਕ ਛੋਟੀ ਜਿਹੀ ਨਹੀਂ, ਆਮ ਤੌਰ ਤੇ ਕਦੀ ਕਿਤੇ ਰਹਿ ਜਾਂਦਾ ਹੈ ਜਾਂ ਕਦੀ ਕਿਸੇ ਉਹਨਾਂ ਦਾ ਪਲੀਜ਼ ਜ਼ੋਰਦਾਰ ਸਵਾਗਤ ਕੀਤਾ। ਜਿਵੇਂ ਕਿ ਆਪ ਸਭ ਨੂੰ ਪਤਾ ਹੈ ਕਿ ਪਿਛਲੇ 4 ਮਹੀਨਿਆਂ ਤੋਂ ਪੁਲਿਸ ਅਣਥੱਕ ਮਿਹਨਤ ਦੇ ਨਾਲ ਲਗਭਗ
ਸਾਰੇ ਸਾਡੇ ਮਹਿਮਾਨ, ਸਾਡੇ ਮਹਿਕਮੇ ਦੇ ਜਿਹੜੇ ਅਫਸਰ ਸਾਹਿਬਾਨ ਨੇ, ਤਾਂ ਸਾਡੇ ਪ੍ਰੈਸ ਦੇ ਜਿਹੜੇ ਸਾਡੇ ਮਿੱਤਰ ਨੇ, ਸਾਰਿਆਂ ਦਾ ਮੈਂ ਦਿਲੋਂ ਸਵਾਗਤ ਕਰਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤਾਂ ਅੱਜ ਇਹ ਬੜਾ ਖਾਸ ਦਿਨ ਹੈ। ਇਹ ਪਿਛਲੇ 3-4 ਮਹੀਨੇ ਤੋਂ ਸਾਡਾ ਜਿਹੜਾ ਇੱਕ ਉਪਰਾਲਾ ਹੈ, ਤਾਂ ਉਹਦੇ ਵਿੱਚ ਲੋਕਾਂ ਦੇ ਜਿਹੜੇ ਗੁੰਮਸ਼ੁਦਾ ਮੋਬਾਈਲ ਹੈ, ਤਾਂ ਉਹਦੇ ਵਿੱਚ ਪੁਲਿਸ ਡਿਸਟ੍ਰਿਕਟ ਬਟਾਲਾ ਵੱਲੋਂ ਖਸੂਸੀ ਤੌਰ ਤੇ ਜਿਹੜਾ ਸਾਡਾ ਪੁਲਿਸ ਸਟੇਸ਼ਨ ਸਾਈਬਰ ਕ੍ਰਾਈਮ ਹੈ, ਇਹਨਾਂ ਦਾ ਜਿਹੜਾ ਇਹ ਉਪਰਾਲਾ ਹੈ, ਤਾਂ
ਉਹਨਾਂ ਨੂੰ ਵੀ ਮੈਂ ਕਹਾਂਗਾ ਉਹ ਮਾਈਕ ਤੇ ਆਉਣ, ਆਪਣਾ ਸਟੇਜ ਤੇ ਆਉਣ। ਤੀਸਰੇ ਸੁਖਬੀਰ ਸਿੰਘ ਵਾਸੀ ਸੇਖਵਾਂ। ਹਾਂਜੀ, ਹੁਣ ਆਪਾਂ ਆਪਣਾ ਟੋਕਨ ਸਾਡੇ ਲੇਡੀ ਹੈੱਡ ਕਾਂਸਟੇਬਲ ਨੇ ਸਿਮਰਨ ਜੀ, ਉਹਨਾਂ ਨੂੰ ਫੜਾਈ। ਹਾਂਜੀ, 5, 6।
ਆ ਜਾਓ, ਆ ਜਾਓ।
ਹਾਂਜੀ, ਟੋਕਨ ਨੰਬਰ 6।
9 ਨੰਬਰ।
ਆਹੋ। 11, 12, 13, 14, 15 ਤੱਕ ਸਾਰੇ ਪਲੀਜ਼।
ਇਹ ਜਿਹੜਾ ਪੁਲਿਸ ਜ਼ਿਲ੍ਹਾ ਬਟਾਲਾ ਦਾ ਜਿਹੜਾ ਉਪਰਾਲਾ ਹੈਗਾ ਕਿ ਜਿਹੜੇ ਗੁੰਮਸ਼ੁਦਾ ਮੋਬਾਈਲ ਹੈ, ਤਾਂ ਉਹਨਾਂ ਨੂੰ ਉਹਨਾਂ ਦੇ ਜਿਹੜੇ ਅਸਲ ਹੱਕਦਾਰ ਨੇ, ਜਿਹੜੇ ਅਸਲ ਮਾਲਕ ਨੇ, ਉਹਨਾਂ ਤੱਕ ਪਹੁੰਚਾਉਣ ਦਾ ਜਿਹੜਾ ਉਪਰਾਲਾ ਹੈ, ਤਾਂ ਇਹ ਅਸੀਂ ਪਿਛਲੇ 4 ਮਹੀਨੇ ਤੋਂ ਚਲਾ ਰਹੇ ਨੇ। ਇਹਦੇ ਵਿੱਚ ਹੁਣ ਤੱਕ ਤਿੰਨ ਚਾਰ ਅਸੀਂ ਫੰਕਸ਼ਨਸ ਕਰ ਚੁੱਕੇ ਨੇ। ਤਾਂ ਅੱਜ ਇਹ ਜਿਹੜੀ ਫੰਕਸ਼ਨ ਹੈ, ਇਹਦੇ ਵਿੱਚ ਕਰੀਬਨ 200 ਮੋਬਾਈਲ ਅਸੀਂ ਵੰਡ ਰਹੇ ਨੇ, ਜਿਹੜੇ ਅਸਲ ਮਾਲਕ ਨੇ ਮੋਬਾਈਲ ਫੋਨਸ ਦੇ, ਭਾਵੇਂ ਉਹ ਕਿਤੇ ਗੁੰਮ ਹੋਏ ਹੁੰਦੇ ਹੈ, ਤਾਂ ਸਾਡੀ ਇਹ ਕੋਸ਼ਿਸ਼ ਹੁੰਦੀ ਹੈ ਕਿ ਓਨਰ ਤੱਕ ਉਹ ਪਹੁੰਚੇ। ਇਹ 'ਚ ਮੈਂ ਇਹ ਦੱਸਣਾ ਚਾਹਾਂਗਾ ਕਿ ਇਹ ਸਾਡਾ ਜਿਹੜਾ ਸਾਈਬਰ ਪੁਲਿਸ ਸਟੇਸ਼ਨ ਹੈ, ਉਹਨਾਂ ਦਾ ਉਪਰਾਲਾ ਹੈ। ਤਾਂ ਬੜੀ ਮਿਹਨਤ ਕਰਨ ਤੋਂ ਬਾਅਦ ਇੱਕ ਇੱਕ ਮੋਬਾਈਲ ਨੂੰ ਅਕਾਊਂਟ ਫਾਰ ਕਰਨਾ, ਉਹਨੂੰ ਕਲੈਕਟ ਕਰਨਾ, ਫਿਰ ਡਿਸਟ੍ਰੀਬਿਊਟ ਕਰਨਾ ਬੜਾ ਔਖਾ ਕੰਮ ਹੈ। ਬਟ ਇਹਦੇ ਵਿੱਚ ਸਾਡਾ cyber police station, specially head constable Jatinder ਤਾਂ and the concerned SHO, they are doing good job. ਤਾਂ ਇਹ ਜ਼ਰੂਰ ਮੈਂ ਦੱਸਣਾ ਚਾਹਾਂਗਾ ਕਿ ਇਹ ਜਿਹੜਾ ਉਪਰਾਲਾ ਚੱਲਦਾ ਪਿਆ ਪਿਛਲੇ 4 ਮਹੀਨੇ ਤੋਂ, ਇਹਦੇ ਵਿੱਚ ਅੱਜ ਤੱਕ 500 ਮੋਬਾਈਲ ਅਸੀਂ ਜਿਹੜੇ ਹੈਗੇ ਨੇ ਉਹ ਰਿਕਵਰ ਕਰ ਲਏ। 300 ਆਲਰੇਡੀ ਅਸੀਂ ਵੰਡੇ ਹੈ, ਤਾਂ ਅੱਜ ਦੀ ਫੰਕਸ਼ਨ ਦੇ ਵਿੱਚ ਅਸੀਂ 200 ਹੋਰ ਡਿਸਟ੍ਰੀਬਿਊਟ ਕਰ ਰਹੇ ਨੇ। ਤਾਂ ਕੁੱਲ ਮਿਲਾ ਮਿਲਾ ਕੇ ਇਹਨਾਂ ਦਾ ਜਿਹੜਾ ਮਾਰਕੀਟ ਵੈਲਿਊ, ਜਿਹੜੇ ਅਸੀਂ ਮੋਬਾਈਲ ਫੋਨਸ ਰਿਕਵਰ ਕੀਤੇ ਹੋਏ ਨੇ, 1 ਕਰੋੜ ਤੋਂ ਉੱਤੇ ਹੈਗਾ। ਤਾਂ ਇਹ ਜਿਹੜਾ ਸਿਲਸਿਲਾ ਹੈ, ਇਹ ਅੱਗੇ ਵੀ ਚੱਲਦਾ ਰਹੂਗਾ। ਤਾਂ ਇਹਦੇ 'ਚ ਤੁਹਾਡੇ ਸਦਕੇ ਮੈਂ ਸਾਰਿਆਂ ਨੂੰ ਰਿਕੁਐਸਟ ਵੀ ਕਰੂੰਗਾ ਕਿ ਜੇ ਤੁਹਾਡੇ ਕੋਲ ਕੋਈ ਇੰਟੀਮੇਸ਼ਨ ਹੈ ਜਾਂ ਤੁਹਾਡਾ ਕੋਈ ਨੇੜਲਾ ਕੋਈ ਬੰਦਾ ਜਿਹਦਾ ਮੋਬਾਈਲ ਫੋਨ ਗੁੰਮ ਹੋਇਆ ਹੈਗਾ, ਤਾਂ ਤੁਸੀਂ ਉਹਦੀ ਸੂਚਨਾ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ, ਉੱਥੇ ਦੇ ਸਕਦੇ ਹੋ। ਤਾਂ ਅਸੀਂ ਵਚਨਬੱਧ ਹੈਗੇ ਨੇ, ਅਸੀਂ ਤੁਹਾਨੂੰ ਉਹ ਟਰੇਸ ਕਰਕੇ ਦੇਵਾਂਗੇ।
ਸਰ, ਜੇ ਗੱਲ ਕੀਤੀ ਜਾਵੇ 200 ਮੋਬਾਈਲ ਇਸ ਵਾਰ ਤੁਸੀਂ ਇਸ ਫੰਕਸ਼ਨ 'ਚ ਵਾਪਸ ਕੀਤੇ ਨੇ, ਇੱਕ ਮੋਬਾਈਲ ਨੂੰ ਲੱਭਣ ਲੱਗਿਆ ਕਿੰਨਾ ਟਾਈਮ ਲੱਗ ਜਾਂਦਾ, ਕਿੰਨਾ ਸਮਾਂ ਪੁਲਿਸ ਦਾ ਲੱਗ ਜਾਂਦਾ?
ਇਹ 'ਚ ਕਾਫੀ ਐਫਰਟ ਲੱਗਦਾ। ਤਾਂ ਜੇ ਇਮੀਡੀਏਟਲੀ ਟਰੇਸ ਹੁੰਦਾ ਹੈ ਤਾਂ ਅਸੀਂ ਨਾਲ ਦੇ ਨਾਲ ਉਹਨੂੰ ਲੱਭ ਵੀ ਲੈਂਦੇ ਹੈ, ਵਾਪਸ ਵੀ ਕਰਦੇ ਹੈ। ਬਟ ਕੁਝ ਕੇਸਿਸ, ਅੱਜ ਦੀ ਜਿਹੜੀ ਫੰਕਸ਼ਨ ਦੇ ਵਿੱਚ ਅਸੀਂ ਮੋਬਾਈਲ ਫੋਨਸ ਡਿਸਟ੍ਰੀਬਿਊਟ ਕਰ ਰਹੇ ਨੇ, ਇੱਕ ਸਾਲ ਤੋਂ ਵੱਧ ਟਾਈਮ ਲੱਗਿਆ ਉਹਦੇ 'ਚ। ਤਾਂ ਕੁਝ ਬੜੇ ਨਵੇਂ ਬ੍ਰਾਂਡ ਨਿਊ ਮੋਬਾਈਲ ਫੋਨ ਸੀਗੇ, ਆਈਫੋਨ ਜਿਹੜੇ ਲੇਟੈਸਟ ਉਹਦੇ ਜਿਹੜੇ ਮਾਡਲਸ ਹੈਗੇ ਨੇ, ਉਹ ਵੀ ਰਿਕਵਰ ਹੋਏ। ਕੁਝ ਪੱਤਰਕਾਰਾਂ ਦੇ ਵੀ ਮੋਬਾਈਲ ਫੋਨ ਸੀਗੇ ਜਿਹੜੇ ਅਸੀਂ ਰਿਕਵਰ ਕਰ ਲਏ ਹੈਗੇ ਨੇ।
ਸਰ, ਇਹਨਾਂ ਦੇ ਵਿੱਚ ਕੋਈ ਗੁੰਮ ਹੋ ਗਏ ਜਾਂ ਫਿਰ ਕੋਈ ਚੋਰੀ ਵੀ ਹੋਏ ਹੋਣਗੇ ਫੋਨ, ਫਿਰ ਉਹਨਾਂ ਜਿਨ੍ਹਾਂ ਕੋਲ ਬਰਾਮਦ ਹੁੰਦੇ, ਉਹਨਾਂ ਤੇ ਕੀ ਕਾਰਵਾਈ ਕੀਤੀ ਜਾਂਦੀ?
ਇਹ ਜਿਹੜਾ ਹੈਗਾ, ਜਿਹੜਾ ਅਸੀਂ CEIR portal ਦੇ ਰਾਹੀਂ ਰਿਕਵਰ ਕਰਦੇ ਹੈ, ਤਾਂ ਇਹਦੇ 'ਚ ਮੋਸਟ ਜਿਹੜੇ ਅਸੀਂ ਡਿਸਟ੍ਰੀਬਿਊਟ ਕਰਦੇ ਹੈ, ਇਹ ਜਿਹੜੇ ਗੁੰਮਸ਼ੁਦਾ ਜਾਂ ਜਿਹੜੇ ਮਿਸਪਲੇਸਡ ਫੋਨ ਹੁੰਦੇ ਹੈ, ਜਿੱਥੇ ਸਾਨੂੰ ਕੋਈ ਕੰਪਲੇਂਟ ਆਉਂਦੀ ਹੈ। ਅਦਰਵਾਈਜ਼ ਜੇ ਕੋਈ ਚੋਰੀ ਸ਼ੁਦਾ ਹੁੰਦਾ ਹੈ ਜਾਂ ਫਿਰ ਕੋਈ ਸਨੈਚਿੰਗ ਹੋਈ ਹੁੰਦੀ ਹੈ, ਤਾਂ ਉਹਦੇ ਵਿੱਚ ਅਸੀਂ ਨਾਲ ਦੇ ਨਾਲ ਅਸੀਂ ਪਰਚਾ ਵੀ ਦਰਜ ਕਰਦੇ ਹੈ ਜਾਂ ਜਿਸ ਹਿਸਾਬ ਦੇ ਨਾਲ ਉਹ ਜਿਹੜਾ ਬੰਦਾ ਜਿਸ ਹਿਸਾਬ ਦੇ ਨਾਲ ਉਹਨੇ ਕੰਪਲੇਂਟ ਕੀਤੀ ਹੋਗੀ, ਅਸੀਂ ਉਸ ਮੁਤਾਬਿਕ ਕਾਰਵਾਈ ਕਰਦੇ ਹਾਂ।
ਸਰ, ਅਦਰ ਡਿਸਟ੍ਰਿਕਟਸ ਦੇ ਵਿੱਚ ਵੀ ਜਾ ਕੇ ਵਰਕ ਕਰਨਾ ਪੈਂਦਾ ਹੋਵੇਗਾ ਸ਼ਾਇਦ ਇਹਦੇ ਲਈ?
ਬਿਲਕੁਲ, ਸਮਟਾਈਮਜ਼ ਆਊਟ ਆਫ ਸਟੇਟ ਵੀ ਜਾਣਾ ਪੈਂਦਾ ਹੈ, ਤਾਂ ਜਾਂ ਉੱਥੇ ਸੱਦ ਕੇ ਅਸੀਂ ਇਹ ਰਿਕਵਰ ਕਰਦੇ ਹੈ। ਤਾਂ ਜਿਸ ਤਰ੍ਹਾਂ ਮੈਂ ਕਿਹਾ ਕਿ ਇਹ 'ਚ ਮਿਹਨਤ ਲੱਗਦੀ ਹੈ, ਬਟ ਸਾਡੀ ਟੀਮ ਬਹੁਤ ਚੰਗਾ ਕੰਮ ਕਰ ਰਹੀ ਹੈ। ਤਾਂ ਤਾਂ ਹੀ ਮੈਂ ਅੱਜ ਤੁਹਾਡੇ ਚੈਨਲ ਰਾਹੀਂ ਰਿਕੁਐਸਟ ਸਾਰਿਆਂ ਨੂੰ ਕਰਦਾ ਕਿ ਜੇ ਮਤਲਬ ਤੁਹਾਡਾ ਕਿਤੇ ਮੋਬਾਈਲ ਫੋਨ ਮਿਸਪਲੇਸ ਹੁੰਦਾ ਹੈ ਜਾਂ ਤੁਹਾਡਾ ਕੋਈ ਨੇੜਲਾ ਬੰਦਾ ਹੈ, ਤਾਂ ਜ਼ਰੂਰ ਆ ਜਾਓ and we'll help you in tracing that mobile phone. ਠੀਕ ਹੈ।
ਬਿਲਕੁਲ ਇਸ
ਕੀ ਨਾਮ ਤੁਹਾਡਾ?
ਮੇਰਾ ਨਾਮ ਕਸ਼ਮੀਰ ਸਿੰਘ ਹੈ।
ਕਿਹੜਾ ਪਿੰਡ ਹੈ?
ਮੰਡਿਆਲਾ।
ਬਾਪੂ ਜੀ, ਕਦੋਂ ਦਾ ਮੋਬਾਈਲ ਗਵਾਚਾ ਤੁਹਾਡਾ?
ਡੇਢ ਮਹੀਨਾ ਆ।
ਕਿਸ ਤਰ੍ਹਾਂ ਗਵਾਚਾ?
ਗਵਾਚਾ ਮਿਲ ਚ ਗਿਆ, ਉੱਥੋਂ ਕਿੰਨੇ ਕੱਢ ਲਿਆ ਮਿਲ ਚ ਗੰਨੇ ਵਾਲੀ ਚ।
ਕੰਪਲੇਂਟ ਵਗੈਰਾ ਕੀਤੀ?
ਹਾਂਜੀ।
ਕੰਪਲੇਂਟ ਕੀਤੀ?
ਕੀਤੀ ਸੀ ਜੀ।
ਅੱਜ ਪੁਲਿਸ ਮੋਬਾਈਲ ਤੁਹਾਡਾ ਵਾਪਸ ਕਰ ਦਿੱਤੀ।
ਬਹੁਤ ਵਧੀਆ, ਮੈਂ ਕਹਿੰਦਾ ਬਹੁਤ ਚੰਗਾ, ਇਹੋ ਜਿਹਾ ਕੰਮ ਵਧੀਆ ਵਾ ਜਿਹੜਾ ਕਿ ਆਹ ਕੰਮ ਨੇਪਰੇ ਚੜ੍ਹਿਆ, ਜਿਹੜਾ ਕਿ ਇਸ ਤੋਂ ਚੋਰੀਆਂ ਤਾਂ ਰੁਕਾਵਟ ਹੋਊਗੀ।
ਬਸ ਜੀ ਇੰਨਾ।
ਲੱਗਦਾ ਸੀ ਮੋਬਾਈਲ ਮਿਲੇਗਾ?
ਨਹੀਂ, ਮੁਸ਼ਕਲ ਹੀ, ਮੈਂ ਨਹੀਂ ਪਤਾ ਨਹੀਂ ਮਿਲਣਾ ਦੀ ਆਸ ਨਹੀਂ ਹੈਗੀ।
ਜਦੋਂ ਤੁਹਾਨੂੰ ਫੋਨ ਆਇਆ ਵੀ ਤੁਹਾਡਾ ਮੋਬਾਈਲ ਮਿਲਣ ਲੱਗਾ ਤੇ ਕਿੱਦਾਂ ਦਾ?
ਮੈਂ ਸੋਚਿਆ ਨਹੀਂ ਵੀ ਉਹ, ਮੈਂ ਕਿਹਾ ਕਿ ਫਰਾਡ ਫਰੂਟ ਕੀਤਾ ਕਿਸੇ ਨੇ, ਤੇ ਉਹਦਾ ਕਾਰਨ ਕਰਕੇ ਫਿਰ ਇਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਕਿ ਮੈਨੂੰ ਕਿਸੇ ਨੇ ਮਤਲਬ ਕਿਸੇ ਨੇ ਸ਼ੈਤਾਨੀ ਜਿਹੀ ਕੀਤੀ ਤੇ ਪੁੱਛਿਆ ਤੇ ਮੈਨੂੰ ਸੱਚ ਨਹੀਂ ਆਉਂਦਾ। ਤੇ ਮੁੜ ਕੇ ਇਹਨਾਂ ਨੇ ਆਖਿਆ, ਇਹਨਾਂ ਨੇ ਆਪਣਾ ਨੰਬਰ ਪਾਇਆ ਭਾਜੀ ਉਹਨਾਂ ਨੇ, ਤੇ ਆਹ ਗੱਲ ਜੀ।
ਜਿਹੜੇ ਲੋਕੀ ਸ਼ਿਕਾਇਤ ਨਹੀਂ ਦਰਜ ਕਰਾਉਂਦੇ ਵੀ ਨਹੀਂ ਮਿਲਣਾ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਮੈਂ ਕਿਹਾ ਚੰਗਾ ਵਧੀਆ ਵੀ ਉਹਨਾਂ ਨੂੰ ਸ਼ਿਕਾਇਤ ਕਰਨੀ ਚਾਹੀਦੀ ਆ, ਕਿਉਂਕਿ ਆਪਣੀ ਚੀਜ਼ ਗਵਾਚੀ ਮਿਲ ਜੇ ਤੇ ਉਹ ਬਹੁਤ ਵਧੀਆ ਚੀਜ਼ ਆ।
ਭੈਣ ਜੀ, ਕੀ ਨਾਮ ਤੁਹਾਡਾ?
ਪੂਜਾ।
ਕਿੱਥੋਂ ਦੇ ਰਹਿਣ ਵਾਲੇ ਹੋ?
ਤਲਵੰਡੀ ਦੇ।
ਕਿਸ ਤਰ੍ਹਾਂ ਮੋਬਾਈਲ ਗਵਾਚਾ ਸੀ ਤੁਹਾਡਾ?
ਦੀਵਾਲੀ ਵਾਲੇ ਦਿਨ ਗਵਾਚਾ ਸੀ, ਕਿਸੇ ਨੇ ਪਰਸ ਚੋਂ ਕੱਢ ਲਿਆ ਸੀ।
ਤੁਹਾਨੂੰ ਉਮੀਦ ਹੈਗੀ ਸੀ ਵੀ ਲੱਭੇਗਾ?
ਹੈਗੀ ਸੀ। ਕਿਉਂਕਿ ਨਾ ਪਿਛਲੀ ਵਾਰੀ ਅਸੀਂ ਆਏ ਤੇ ਉਹ ਕਹਿੰਦੇ ਸੀ ਕਿ ਤੁਹਾਨੂੰ ਮਿਲ ਜੇਗਾ ਫੋਨ, ਕੋਈ ਨਹੀਂ, ਨੈਕਸਟ ਟਾਈਮ ਟਰਾਈ ਕਰਿਓ ਤੁਸੀਂ।
ਹੁਣ ਤੁਹਾਡਾ ਫੋਨ ਤੁਹਾਨੂੰ ਮਿਲਣ ਜਾ ਰਿਹਾ ਅੱਜ, ਠੀਕ ਹੈ?
ਹਾਂਜੀ।
ਕਿਵੇਂ ਦਾ ਮਹਿਸੂਸ ਕਰ ਰਹੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਜਨਤਾ ਨੂੰ?
ਬਹੁਤ ਵਧੀਆ। ਮੈਂ ਬਹੁਤ ਖੁਸ਼ ਹਾਂ ਕਿ ਮੋਬਾਈਲ ਮਿਲ ਗਿਆ ਵਾ। ਬੜੀ ਮਿਹਨਤ ਨਾਲ ਲਿਆ ਜਾਂਦਾ ਹੈ, ਹਰ ਮਿਹਨਤ ਬਹੁਤ ਔਖੀ ਕੀਤੀ ਜਾਂਦੀ ਹੈ। ਹਾਂਜੀ, ਤੇ ਮੈਂ ਕਹਿੰਦੀ ਕਿ ਜਿਹੜੇ ਚੋਰੀ ਕਰਦੇ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਮੈਡਮ, ਜਿਹੜੇ ਕੰਪਲੇਂਟ ਨਹੀਂ ਲਿਖਾਉਂਦੇ ਚੀਜ਼ ਗਵਾਚਣ ਤੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਕਿ ਇੱਕ ਵਾਰੀ ਟਰਾਈ ਕਰਨ, will be try my best. ਜ਼ਰੂਰ ਹੁੰਦੀ ਆ ਉਮੀਦ ਪੂਰੀ, ਇੱਕ ਵਾਰੀ ਕਰਨੀ ਚਾਹੀਦੀ ਹੈ ਉਮੀਦ।
ਪੁਲਿਸ ਦਾ ਉਪਰਾਲਾ ਕਿੱਦਾਂ ਦਾ ਲੱਗਾ ਤੁਹਾਨੂੰ?
ਮੈਨੂੰ ਬਹੁਤ, ਮੈਂ ਇਹਨਾਂ ਦਾ thank you ਕਰਨਾ ਚਾਹੁੰਦੀ ਹਾਂ ਬਹੁਤ ਜ਼ਿਆਦਾ। ਇਹਨਾਂ ਤੇ ਮੈਨੂੰ ਬੜੀ ਉਮੀਦ ਸੀ, ਅੱਜ ਪੂਰੀ ਹੋ ਗਈ ਹੈ। Thank you so much.
ਕਿੱਥੋਂ ਦੇ ਰਹਿਣ ਵਾਲੇ ਹੋ?
ਧਿਆਨਪੁਰ ਤੋਂ।
ਅੱਜ ਤੁਹਾਡਾ ਮੋਬਾਈਲ ਮਿਲਣ ਲੱਗਾ ਵਾ, ਗਵਾਚਾ ਕਿਸ ਤਰ੍ਹਾਂ ਸੀ ਮੋਬਾਈਲ?
ਗੁੜੀਆ ਕੋਲੋਂ, ਗੁੜੀਆ ਦਾ ਮੋਬਾਈਲ ਸੀ, ਇਹਦੇ ਕੋਲ ਖੋਹ ਲਿਆ ਸੀ ਉਹਨਾਂ ਨੇ, ਮੁੰਡਿਆਂ ਨੇ ਦੋ ਨੇ।
ਹਾਂਜੀ।
ਤੇ ਫਿਰ ਅਸੀਂ ਇੱਥੇ ਆ ਕੇ ਬਟਾਲੇ ਕੰਪਲੇਨ ਲਿਖਵਾ ਕੇ ਗਏ ਸੀ। ਉਸ ਤੋਂ ਬਾਅਦ ਡੇਢ ਕੁ ਮਹੀਨਾ ਹੋ ਗਿਆ।
ਕਿੰਨੀ ਕੁ ਦੇਰ ਹੋਈ ਗਵਾਚੇ?
ਮੈਡਮ, ਜਦੋਂ ਫੋਨ ਆਇਆ ਤੁਹਾਨੂੰ ਪੁਲਿਸ ਵੱਲੋਂ ਵੀ ਤੁਹਾਡਾ ਫੋਨ ਲੱਭ ਗਿਆ ਹੈ, ਕਿੱਦਾਂ ਦਾ ਮਨ ਚ ਸੀ?
ਖੁਸ਼ੀ ਹੋਈ ਸੀ।
ਸਕਦਾ ਹੈ ਕਿ ਨਹੀਂ ਲੱਭ ਸਕਦਾ?
ਨਹੀਂ, ਸਾਨੂੰ ਤੇ ਹੈਗੀ ਸੀ ਉਮੀਦ ਕਿ ਅੱਗੇ ਵੀ ਕਹਿੰਦੇ ਸੀ ਲੱਭ ਕੇ ਦਿੱਤੇ ਇਹਨਾਂ ਨੇ, ਲੱਭ ਕੇ ਦੇਣਗੇ ਹੁਣ ਵੀ। ਖੁਸ਼ੀ ਹੋਈ ਸੀ ਕਾਫੀ।
ਤੇ ਕੀ ਮਹਿਸੂਸ ਕਰਦੇ ਹੋ ਕਿ ਪੁਲਿਸ ਪ੍ਰਸ਼ਾਸਨ ਨੇ ਅੱਜ ਮੋਬਾਈਲ ਤੁਹਾਨੂੰ ਲੱਭ ਕੇ ਦਿੱਤਾ? ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਕਿ ਪੁਲਿਸ ਪ੍ਰਸ਼ਾਸਨ ਇੱਕ ਵਧੀਆ ਉਪਰਾਲੇ
ਹਾਂਜੀ, ਵਧੀਆ, ਇਹ ਮਤਲਬ ਕਿ ਸਾਰਿਆਂ ਦੇ ਮੋਬਾਈਲ ਲੱਭ ਕੇ ਦਿੰਦੇ ਆ, ਵਧੀਆ ਕਰਦੇ ਆ ਸਭ। ਇਹ ਕੰਮ ਕਰਨਾ ਕੋਈ ਸੌਖਾ ਵੀ ਨਹੀਂ ਹੈਗਾ।
197 ਨੰਬਰ ਕਿਹਦਾ?
ਕਿਤੇ ਇਦਾਂ ਹੁੰਦਾ ਵੀ ਜਿਹੜੇ ਲੋਕ ਅੱਜ ਕੱਲ੍ਹ ਕੰਪਲੇਂਟ ਨਹੀਂ ਲਿਖਾਉਂਦੇ, ਪਰ ਕੰਪਲੇਂਟ ਫੋਨ
ਲਿਖਵਾਉਣੀ ਚਾਹੀਦੀ ਹੈ, ਲਿਖਵਾਉਣੀ ਚਾਹੀਦੀ ਆ। ਹੁਣ ਮੇਰੀ ਸਿਸਟਰ ਦੇ ਬੇਟੇ ਦਾ ਵੀ ਗਵਾਚਾ, ਉਹਨਾਂ ਨੂੰ ਵੀ ਅਸੀਂ ਕਿਹਾ ਵਾ ਕਿ ਤੁਸੀਂ ਵੀ ਲਿਖਵਾ ਦਿਓ।
ਜਸਮੀਤ ਸਿੰਘ।
ਤੇ ਮਿਲੇਗਾ ਹੀ ਉਹਨਾਂ ਨੂੰ ਵੀ। ਥੈਂਕਫੁਲ ਕਰਦੇ ਇਹਨਾਂ ਦਾ, ਨਹੀਂ ਤੇ ਇਹ ਕੰਮ ਸੌਖਾ ਵੀ ਨਹੀਂ ਹੈਗਾ ਇੰਨਾ।
ਕੀ ਨਾਮ ਤੁਹਾਡਾ?
ਅਨਿਲ ਨਾਮ ਮੇਰਾ।
ਕਿਹੜੀ ਜਗ੍ਹਾ ਤੋਂ ਆਏ?
ਹਾਂਜੀ, ਮੇਰਾ ਛੀਨਾ ਰੇਤ ਵਾਲਾ ਪਿੰਡ ਹੈ ਤੇ ਮੈਂ ਬਿਲੋਂਗ ਬਟਾਲੇ ਤੋਂ ਕਰਦਾ।
ਸਰ, ਕਿੱਦਾਂ ਮੋਬਾਈਲ ਗਵਾਚਾ ਸੀ?
ਮੇਰਾ ਨਾ ਆਪਣਾ ਸੰਤੋਖ ਡਾਕਟਰ ਕੋਲ ਉੱਥੇ ਫੋਨ ਡਿੱਗਾ ਸੀ, ਤਾਂ ਮੈਨੂੰ ਲਾਗੇ ਸਬਜ਼ੀ ਵਾਲੇ ਰੇਹੜੀ ਵਾਲਿਆਂ ਨੇ ਕਿਹਾ ਸੀ ਕਿ ਤੁਹਾਡਾ ਇੱਕ ਫੋਨ ਨਾ ਰਿਕਸ਼ੇ ਵਾਲਾ ਚੱਕ ਕੇ ਲੈ ਕੇ ਗਿਆ। ਤਾਂ ਫਿਰ ਮੈਂ ਰਿਪੋਰਟ ਲਿਖਾਈ, ਤਾਂ ਮੈਂ ਡੇਲੀ ਸਦਰ ਥਾਣੇ ਜਾਂਦਾ ਸੀ ਪਤਾ ਕਰਨ ਵਾਸਤੇ, ਤਾਂ ਸਰ ਹੋਣੀ ਕਹਿੰਦੇ ਸੀ ਤੁਹਾਡਾ ਟਰੇਸ ਤੇ ਲੱਗਾ ਹੋਇਆ। ਤਾਂ 2-4 ਦਿਨ ਪਹਿਲਾਂ ਮੈਨੂੰ ਮੈਸੇਜ ਆਇਆ ਕਿ ਤੁਹਾਡਾ ਫੋਨ ਮਿਲ ਗਿਆ, ਤਾਂ ਅੱਜ ਉਹਨਾਂ ਨੇ ਸਾਨੂੰ ਬੁਲਾਇਆ ਇੱਥੇ ਪੁਲਿਸ ਲਾਈਨ।
ਕਿੱਦਾਂ ਦਾ ਲੱਗਦਾ ਪਿਆ?
ਬਹੁਤ ਵਧੀਆ ਫੀਲ ਹੋ ਰਿਹਾ ਵਾ। ਪੰਜਾਬ ਪੁਲਿਸ ਦੇ ਇਸ ਉਪਰਾਲੇ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ।